ਮਾਮਲਾ ਅੰਮ੍ਰਿਤਸਰ ਦੇ ਮੋਹਕਮਪੁਰਾ ਇਲਾਕੇ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਰਾਜਪੁਰਾ ਦੀ ਰਹਿਣ ਵਾਲੀ ਲੜਕੀ ਵੱਲੋਂ ਆਪਣੇ ਪਤੀ ਦੇ ਉੱਤੇ ਦੂਜਾ ਵਿਆਹ ਕਰਵਾਉਣ ਦੇ ਗੰਭੀਰ ਦੋਸ਼ ਲਗਾਏ ਜਾ ਰਹੇ ਨੇ, ਜਿੱਦੇ ਚੱਲਦਿਆਂ ਰਾਜਪੁਰਾ ਤੋਂ ਆਏ ਉਸਦੇ ਮਾਪਿਆਂ ਦਾ ਜਿੱਥੇ ਰੋ ਰੋ ਕੇ ਬੁਰਾ ਹਾਲ ਹੋ ਗਿਆ, ਉੱਥੇ ਹੀ ਪੁਲਿਸ ਪ੍ਰਸ਼ਾਸਨ ਦੇ ਕੋਲੋਂ ਪੀੜਤ ਪਰਿਵਾਰ ਨੇ ਇਨਸਾਫ ਦੀ ਗੁਹਾਰ ਲਗਾਈ ਹੈ। ਇਸ ਸੰਬੰਧੀ ਗੱਲਬਾਤ ਕਰਦਿਆਂ ਪੀੜਤ ਲੜਕੀ ਅਤੇ ਉਸਦੇ ਮਾਪਿਆਂ ਨੇ ਦੱਸਿਆ ਕਿ ਭੂਮਿਕਾ ਨਾਮੀ ਲੜਕੀ ਅੰਮ੍ਰਿਤਸਰ ਦੇ ਲਵਦੀਪ ਸਿੰਘ ਦੇ ਨਾਲ ਵਿਆਹੀ ਗਈ ਸੀ ਅਤੇ 8 ਮਹੀਨੇ ਦੀ ਗਰਭਵਤੀ ਹੋਣ ਤੇ ਉਸਦੇ ਪਤੀ ਨਵਦੀਪ ਵੱਲੋਂ ਕਿਸੇ ਹੋਰ ਔਰਤ ਦੇ ਨਾਲ ਹੁਣ ਵਿਆਹ ਕਰਵਾ ਲਿਆ ਗਿਆ। ਉੱਥੇ ਹੀ ਉਹਨਾਂ ਨੇ ਕਿਹਾ ਕਿ ਸਾਡੀ ਬੇਟੀ ਨੂੰ ਛੱਡ ਕੇ ਇਹ ਵਿਅਕਤੀ ਚਲਾ ਗਿਆ ਤੇ ਪੁਲਿਸ ਨੂੰ ਸ਼ਿਕਾਇਤ ਹੈ ਜਿਹੜੀ ਅਸੀਂ ਦਰਜ ਕਰਵਾ ਦਿੱਤੀ ਹੈ, ਪਰੰਤੂ ਹਜੇ ਤੱਕ ਪੁਲਿਸ ਵੱਲੋਂ ਕੋਈ ਵੀ ਕਾਰਵਾਈ ਹੈ ਜਿਹੜੀ ਉਕਤ ਵਿਅਕਤੀ ਦੇ ਖਿਲਾਫ ਨਹੀਂ ਕੀਤੀ ਗਈ ਅਤੇ ਨਾ ਹੀ ਉਹਨਾਂ ਨੂੰ ਇਨਸਾਫ ਮਿਲ ਰਿਹਾ ਹੈ। ਇਸ ਸੰਬੰਧੀ ਜਦੋਂ ਪੁਲਿਸ ਅਧਿਕਾਰੀ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਉਹਨਾਂ ਨੂੰ ਅਜੇ ਸਿਰਫ ਸ਼ਿਕਾਇਤ ਹੈ ਜਿਹੜੀ ਪ੍ਰਾਪਤ ਹੋਈ ਹੈ, ਪਰੰਤੂ ਫਿਰ ਵੀ ਉਹ ਦੋਵੇਂ ਪਾਰਟੀਆਂ ਨੂੰ ਬੁਲਾ ਕੇ ਗੱਲਬਾਤ ਸੁਣਨਗੇ ਤੇ ਬਾਅਦ ਦੇ ਵਿੱਚ ਕਾਰਵਾਈ ਹੈ ਜਿਹੜੀ ਅਮਲ ਦੇ ਵਿੱਚ ਲਿਆਂਦੀ ਜਾਵੇਗੀ।
ਕੀ ਮਾਮਲਾ ਤੁਹਾਡਾ?
ਨਾਮ ਭੂਮਿਕਾ, ਮੇਰਾ ਵਿਆਹ ਹੋਇਆ ਸੀ 2023 ਚ।
ਕਿਹਦੇ ਨਾਲ ਹੋਇਆ ਸੀ?
ਨਵਦੀਪ ਸਿੰਘ ਹੈ ਨਾਮ ਉਸਕਾ।
ਕਿੱਥੋਂ ਦਾ ਰਹਿਣ ਵਾਲਾ ਉਹ?
ਇਹ ਅੰਮ੍ਰਿਤਸਰ का रहने वाला, ਮੋਹਕਮਪੁਰਾ, ਬਿੱਲੇ ਵਾਲੇ ਚੌਂਕ।
ਹਾਂਜੀ।
ਤੇ ਤੁਸੀਂ ਕਿੱਥੋਂ ਦੇ ਰਹਿਣ ਵਾਲੇ ਸੀ?
ਮੈਂ ਰਾਜਪੁਰਾ।
ਅੱਛਾ, ਤੇ ਤੁਹਾਡਾ ਵਿਆਹ ਕਿੱਥੇ ਹੋਇਆ ਸੀ?
ਵਿਆਹ ਇੱਥੇ ਹੀ ਅੰਮ੍ਰਿਤਸਰ ਹੋਇਆ ਸੀ ਗੁਰਦੁਆਰੇ ਵਿੱਚ।
ਅੱਛਾ,
ਫਿਰ ਹੁਣ ਕੀ ਗੱਲ ਹੋਈ ਹੈ ਜੀ?
ਹੁਣ ਉਹਨੇ ਦੂਜਾ ਵਿਆਹ ਕਰਾ ਲਿਆ, ਹੁਣ ਮੈਂ ਪ੍ਰੈਗਨੈਂਟ, 8ਵਾਂ ਮਹੀਨਾ ਲੱਗ ਗਿਆ ਮੈਨੂੰ।
ਤੇ ਤੁਹਾਨੂੰ ਹੁਣ
ਤਾਂ ਤੁਹਾਨੂੰ ਪਤਾ ਨਹੀਂ ਲੱਗਾ ਕਿ ਉਹਨੇ ਦੂਸਰਾ ਵਿਆਹ ਕਰਾਇਆ ਵਾ?
ਨਹੀਂ, ਸਾਨੂੰ ਪਤਾ ਨਹੀਂ ਚੱਲਿਆ, ਬਾਅਦ ਚ ਪਤਾ ਚੱਲਿਆ ਜਦ ਉਹਨੇ ਵਿਆਹ ਕਰਾ ਲਿਆ।
ਹੁਣ ਤੁਹਾਡੇ ਨਾਲ ਨਹੀਂ ਰਹਿੰਦਾ ਉਹ?
ਨਹੀਂ, ਸਾਡੇ ਨਾਲ ਨਹੀਂ ਰਹਿੰਦਾ।
ਹਾਂਜੀ।
ये बेटी है मेरी, इसने शादी कर ली थी अपनी मर्जी से, आज वो बहुत परेशान है।
ਹਾਂਜੀ ਸਰ।
अब इसको कहाँ लेके जाऊं?
वो लड़का अभी आपके संपर्क में है?
मेरे संपर्क में कोई नहीं है। वो खुला चैलेंज करके चला गया कि मैं जानता नहीं इसको।
खुला चैलेंज किया है? क्या क्या बोला आपको उसने?
खुला चैलेंज करके गया कि मैं इसकी किसी को नहीं जानता यहाँ पे।
अच्छा,
अब लड़की अब प्रेग्नेंट है।
लड़की मेरी प्रेग्नेंट है, 8वें महीने इसको लगा हुआ है। अब इसको कहाँ लेके जाऊँ? पुलिस वालों की यहाँ बिल्कुल सुनवाई नहीं है। अब इसको मैं क्या करूँ क्या ना करूँ, कहाँ एडजस्टमेंट
अच्छा, पुलिस प्रशासन आपकी नहीं सुन रहे यहाँ पे?
कोई सुनवाई नहीं हो रही मेरी बिल्कुल भी। मेरे हरियाणा की पुलिस होती तो यहाँ सारा सर्कल सेट कर देती वो, लेकिन इन्होंने कुछ सुनवाई नहीं। सुबह कंप्लेंट की थी, अभी तक कोई सुनवाई नहीं है। वो लड़का मेरे को चैलेंज करके चला गया कि जो पुलिस वाले कुछ नहीं कर सकते मेरा, बस।
मतलब पंजाब पुलिस आपके कहना ढीली ढीली पाली
बिल्कुल
आपने अभी जो दरख्वास्त दी है, कहाँ पे दी है, किस जगह पे?
ये सर यही है, मोगमपुरा है थाना, वहाँ पे है।
अच्छा, तो
अच्छा,
वहाँ पे
वहाँ
तो अभी तक कोई उन्होंने कोई फोन कोई कुछ नहीं किया?
कोई सुनवाई नहीं करी, कोई फ़ोन नहीं किया सर उन्होंने, कोई सुनवाई नहीं हो रही है यहाँ पे। बहुत परेशान हो गया हूँ।
क्या मांग क्या करते हो सर?
ਅੱਛਾ, ਕਹਿੰਦੇ
मांग क्या सर, इंसाफ।
ਪ੍ਰੈਗਨੈਂਟ 8 ਮਹੀਨੇ ਦੀ।
ਪਤਾ ਨਹੀਂ, ਉਹਦੇ ਬਾਰੇ ਜਾਣਕਾਰੀ ਨਹੀਂ, ਕੰਪਲੇਂਟ ਆਈ ਹੈ, ਠੀਕ ਹੈ, ਦੋਨਾਂ ਪਾਰਟੀਆਂ ਨੂੰ ਬੁਲਾ ਕੇ ਵੈਰੀਫਾਈ ਕਰਦੇ ਹਾਂ।
ਅੱਛਾ ਜੀ, ਤੇ ਨਹੀਂ ਉਹਨਾਂ ਵੱਲੋਂ ਕਿਹਾ ਗਿਆ ਜੀ ਵੀ ਕੋਈ ਹਲੇ ਤੱਕ ਅਸੀਂ ਦਰਖਾਸਤ ਦਿੱਤੀ ਹੈ ਪਰ ਕੋਈ ਸੁਣਵਾਈ ਨਹੀਂ ਹੋਈ ਸਾਡੀ।
ਮੇਰੇ ਕੋਲ ਕੰਪਲੇਂਟ, ਮੇਰੇ ਕੋਲ ਜਿਹੜੀ ਦੇਣ ਵਾਲੀ, ਦਰਖਾਸਤ ਦੇਣ ਵਾਲੀ ਪਾਰਟੀ ਅਜੇ ਆਈ ਨਹੀਂ ਤੇ।
ਤੇ ਉਹ ਮੁੰਡੇ ਦਾ ਤੁਹਾਨੂੰ ਤੁਸੀਂ ਹਲੇ ਕੋਈ ਨਵਦੀਪ ਸਿੰਘ ਆ ਕੋਈ, ਉਹਦੇ ਤੇ ਤੁਸੀਂ ਹਲੇ ਕੋਈ ਕਾਰਵਾਈ ਕੀਤੀ ਨਹੀਂ?
ਨਵਦੀਪ ਸਿੰਘ ਕੋਈ ਕਹਿ ਰਿਹਾ, ਨਵਦੀਪ ਸਿੰਘ।
ਮੈਂ ਕਹਿੰਦਾ ਜਿਹਨੇ ਦਰਖਾਸਤ ਦਿੱਤੀ ਅਜੇ ਉਹ ਹੀ ਨਹੀਂ ਆਈ ਸਾਹਮਣੇ ਤੇ ਜਿਹਨੇ ਸਾਹਮਣੇ ਆ ਗਈ ਤੇ ਕੋਈ ਬਣੂ ਗੱਲ।
ਤੇ ਜਿਹਨੇ ਦਰਖਾਸਤ ਦਿੱਤੀ ਉਹ ਸਾਹਮਣੇ ਨਹੀਂ ਆਇਆ?
ਉਹਦਾ ਤੁਹਾਨੂੰ ਕੋਈ ਕੰਪਲੇਂਟ ਆ ਗਈ ਸਰ?